ਹਾਂਜੀ ਸਰਪੰਚ ਸਾਹਿਬ, ਅੱਜ ਐਨੂਅਲ ਫੰਕਸ਼ਨ ਤੇ ਪਹੁੰਚੇ ਹੋ, ਗਊਸ਼ਾਲਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਐਨਜੀਓ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰਾ ਨਾਮ ਜਗਰਾਜ ਸ਼ੀਨਾ, ਸਰਪੰਚ ਅਮਰਜੀਤ ਕਲੋਨੀ ਤੋਂ ਅਸੀਂ ਆਏ ਆ ਔਰ ਜੋ ਰਮੇਸ਼ ਆਪਣੇ ਇੱਥੇ ਐਨਜੀਓ ਚਲਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਅੱਜ ਦੇਖ ਰਿਹਾ ਕਿ ਸਾਨੂੰ ਵੀ ਆਪਣਾ ਅੱਜ ਬਚਪਨ ਯਾਦ ਆ ਗਿਆ ਕਿ ਜਿੱਦਾਂ ਅਸੀਂ ਜਾਂਦੇ ਹੁੰਦੇ ਸੀਗੇ ਐਨਜੀਓ ਦੇ ਵਿੱਚ, ਛੋਟੇ ਛੋਟੇ ਹੁੰਦੇ ਸੀ ਅਸੀਂ ਵੀ, ਅੱਧੇ ਜਾ ਕੇ ਖੱਪ ਪਾਉਂਦੇ ਸੀਗੇ ਤੇ ਸਾਨੂੰ ਵੀ ਇੱਕ ਕਾਪੀਆਂ ਮਿਲਦੀਆਂ ਹੁੰਦੀਆਂ ਸੀ। ਪਹਿਲਾਂ ਤਾਂ ਚਲੋ ਕਾਪੀਆਂ ਦਾ ਘੱਟ ਜ਼ਮਾਨਾ ਸੀ, ਫੱਟੀਆਂ ਦਾ ਵੱਧ ਜ਼ਮਾਨਾ ਸੀ, ਉਹ ਸਾਨੂੰ ਫੱਟੀਆਂ ਮਿਲਦੀਆਂ ਹੁੰਦੀਆਂ ਸੀ। ਤੇ ਬੜੀ ਖੁਸ਼ੀ ਹੋਈ ਅੱਜ, ਜਿਸ ਤਰ੍ਹਾਂ ਤੁਸੀਂ ਅੱਜ ਦੇਖ ਰਹੇ ਆ ਕਿ ਜੋ ਐਨਜੀਓ ਚਲਾ ਰਹੇ ਆ, ਇਹ ਬੱਚਿਆਂ ਨੂੰ ਇੱਧਰੋਂ ਉੱਧਰੋਂ ਫੜ ਫੜ ਕੇ ਲਿਆ ਲਿਆ ਕੇ ਇਹਨਾਂ ਬੱਚਿਆਂ ਨੂੰ ਸਿੱਖਿਆ ਵੱਲ ਪਾਇਆ ਜਾ ਰਿਹਾ। ਕਈ ਤਾਂ ਲੋਕ ਜਿਹੜੇ ਆ ਕਿ ਨਸ਼ਿਆਂ ਦੇ ਵੱਲ ਤੁਰੀ ਜਾਂਦੀ ਆ ਪੀੜ੍ਹੀ ਆ। ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਨਸ਼ਿਆਂ ਵੱਲੋਂ ਹਟਾ ਕੇ ਕੋਈ ਆਪਣਾ ਫਿਊਚਰ ਬਾਰੇ ਸੋਚੋ ਕਿ ਫਿਊਚਰ ਬਣਾਓ। ਜਿਨ੍ਹਾਂ ਦੇ ਧੀਆਂ ਪੁੱਤ ਬੱਚੇ ਨਹੀਂ ਪੜ੍ਹਾ ਸਕਦੇ, ਉਹਨਾਂ ਨੂੰ ਐਨਜੀਓ ਦੇ ਹਵਾਲੇ ਕਰ ਦਿਓ, ਉਹਨਾਂ ਦਾ ਭਵਿੱਖ ਬਣਾਉਣਗੇ ਤੇ ਉਹਨਾਂ ਨੂੰ ਅੱਗੇ ਨਵਾਂ ਰਸਤਾ ਦਿਖਾਉਣਗੇ। ਧੰਨਵਾਦ ਜੀ।
ਇਸ ਐਨਜੀਓ ਵੱਲੋਂ ਜਿਵੇਂ ਅੱਜ ਸਾਲ ਦਾ ਪ੍ਰੋਗਰਾਮ ਕੀਤਾ ਗਿਆ, ਸਾਲਾਨਾ ਪ੍ਰੋਗਰਾਮ ਕੀਤਾ ਗਿਆ, ਹੋਰ ਵੀ ਬੜੇ ਕੈਂਪ ਲਗਾਏ ਜਾਂਦੇ ਨੇ, ਖੂਨਦਾਨ ਕੈਂਪ, ਮੈਡੀਕਲ ਕੈਂਪ, ਉਸ ਲਈ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਸਰ, ਇਹਨਾਂ ਦੇ ਐਨਜੀਓ ਦੇ ਕੈਂਪ ਬਹੁਤ ਸੋਹਣੇ ਲੱਗਦੇ ਆ। ਪਹਿਲਾਂ ਤਾਂ ਇਹਨਾਂ ਨੇ ਮੈਡੀਕਲ ਕੈਂਪ ਵੀ ਲਵਾਉਂਦੇ ਆ ਔਰ ਖੂਨਦਾਨ ਦੇ ਕੈਂਪ ਲਾ ਰਹੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜੀ ਔਰ ਅੱਗੇ ਤੋਂ ਵੀ ਲਾਣ, ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਹਾਂਜੀ ਸਰ, ਅੱਜ ਪਹੁੰਚੇ ਹੋ ਗਊਸ਼ਾਲਾ ਦਾ ਪ੍ਰੋਗਰਾਮ ਐਨੂਅਲ ਫੰਕਸ਼ਨ।
ਬਹੁਤ ਪਵਿੱਤਰ ਜਗ੍ਹਾ ਗਊ ਮਾਤਾ ਦੇ ਚਰਨਾਂ 'ਚ ਸਾਡੀ ਹਾਜ਼ਰੀ ਲੱਗ ਗਈ ਔਰ ਮੈਂ ਸਪੈਸ਼ਲ thanks ਕਰਦਾ ਨਿਸਵਾਰਥ ਸੰਸਥਾ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ, ਸਪੈਸ਼ਲੀ ਸਾਡੇ ਪ੍ਰਧਾਨ ਮਹੇਸ਼ ਵਰਮਾ ਜੀ, ਕਿਉਂਕਿ ਪਿਛਲੇ 10 ਸਾਲਾਂ ਤੋਂ ਐਨਜੀਓ ਚਲਾ ਰਹੇ ਨੇ ਔਰ ਜਿਹੜੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਆ, ਜਿੱਥੇ ਉਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕਰ ਰਹੇ ਆ, ਉੱਥੇ ਉਹਨਾਂ ਵਾਸਤੇ ਵਿੰਟਰ ਦੇ ਕਲੋਥਸ ਦਾ ਵੀ ਅਰੇਂਜ ਕਰ ਰਹੇ ਆ। So salute to all members. ਔਰ ਮੈਂ ਅਗੇਨ ਇਹਨਾਂ ਦੇ ਮਾਤਾ ਪਿਤਾ ਦੇ ਚਰਨਾਂ 'ਚ ਨਮਨ ਕਰਦਾ, ਜਿਨ੍ਹਾਂ ਨੇ ਇੰਨੇ ਨੇਕ ਬੱਚੇ ਜਿਹੜੇ ਇਸ ਧਰਤੀ ਤੇ ਲੈ ਕੇ ਆਏ। ਔਰ ਮੈਂ ਪਰਮਪਿਤਾ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹਨਾਂ ਨੂੰ ਚੰਗੀ ਸਿਹਤ ਤੇ ਲੰਬੀ ਉਮਰ ਬਖਸ਼ੇ ਤਾਂ ਕਿ ਸਮਾਜ ਸੇਵਾ ਕਰਦੇ ਰਹਿਣ। ਮੇਰੇ ਨਾਲ ਸਪੈਸ਼ਲੀ ਅਸ਼ਵਨੀ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਨਰਲ ਸੈਕਟਰੀ ਨੇ, ਉਹ ਵੀ ਇਸ ਸਮਾਰੋਹ ਸ਼ਾਮਲ ਹੋਣ ਲਈ ਆਏ ਨੇ ਔਰ ਮੈਂ ਅਗੇਨ ਸਾਰਿਆਂ ਦਾ ਧੰਨਵਾਦ ਕਰਦਾ।
ਜਿਵੇਂ ਕਿ ਸਰਕਾਰ, ਆਮ ਸਰਕਾਰ ਕਹਿ ਰਹੀ ਹੈ ਕਿ ਗਰੀਬ ਨੂੰ ਪੜ੍ਹਾਈ ਫ੍ਰੀ ਦਿੱਤੀ ਜਾਏਗੀ, ਜੇ ਇਹ ਕੁਝ ਹੁੰਦਾ ਹੋਵੇ ਤੇ ਇਸ ਚੀਜ਼ ਦੀ ਲੋੜ ਹੈਗੀ ਆ?
ਦੇਖੋ, ਮੈਂ ਉੱਥੇ ਬੋਲ ਕੇ ਆਇਆ ਗੱਲ, ਕਿਉਂਕਿ ਅਸੀਂ ਵੀ ਸਰਕਾਰ 'ਚ ਰਹੇ ਹਾਂ। ਇਹ ਜ਼ਿੰਮੇਵਾਰੀ ਐਨਜੀਓ ਦੀ ਨਹੀਂ ਹੈ, ਸਰਕਾਰਾਂ ਦੀ ਹੈ ਕਿ ਕਿਸੇ ਘਰ ਦਾ ਜਿਹੜਾ ਬੱਚਾ ਵਾ, ਬਿਨਾਂ ਪੜ੍ਹਾਈ ਤੋਂ ਰਹਿਣਾ ਨਹੀਂ ਚਾਹੀਦਾ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ। ਸੋ ਲੇਕਿਨ ਫਿਰ ਮੈਂ ਅਗੇਨ ਕਹਿਣਾ, ਸਰਕਾਰਾਂ ਅਗਰ ਨਹੀਂ ਕਰ ਪਾ ਰਹੀਆਂ ਤੇ ਇਹੋ ਜਿਹੇ ਸਾਡੇ ਦੋਸਤ ਜਿਹੜੇ ਕਰ ਰਹੇ ਆ, ਤੇ ਇਹ ਬਹੁਤ ਹੀ ਨੇਕ ਕੰਮ ਹੈ। ਮੇਰਾ ਕਹਿਣਾ ਕਿ ਇਸ ਧਰਤੀ ਤੇ ਇਹ ਤੋਂ ਵੱਡਾ ਪਰੋਪਕਾਰ ਕੋਈ ਨਹੀਂ ਹੈ। Thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਪ੍ਰੋਗਰਾਮ ਤੇ ਪਹੁੰਚੇ ਹੋ?
ਇਹ ਅੱਜ ਜਿਹੜਾ ਨਿਰਸਵਾਰਥ ਸੇਵਾ ਸੰਸਥਾ ਵੱਲੋਂ ਬਹੁਤ ਅੱਛਾ ਇੱਕ ਉਪਰਾਲਾ ਕੀਤਾ ਗਿਆ ਹੈ, ਜਿਹੜਾ ਬੱਚਿਆਂ ਦੀ ਜਿਹੜੀ ਐਕਟੀਵਿਟੀ ਆ ਉਹ ਜ਼ਾਹਿਰ ਕੀਤੀ ਗਈ ਹੈ ਤੇ ਬੱਚਿਆਂ ਨੂੰ ਸਨਮਾਨ ਕੀਤਾ ਗਿਆ ਅਲੱਗ-ਅਲੱਗ ਤਰ੍ਹਾਂ ਨਾਲ। ਇਹ ਸਮਾਜ ਦੇ ਅੱਛੇ ਕੰਮ ਕਰਦੇ ਆ ਰਹੇ ਬੜੇ ਸਾਲਾਂ ਤੋਂ, ਤੇ ਜਿੰਨਾ ਵੀ ਇਹ ਬੱਚਿਆਂ ਦੇ ਪ੍ਰਤੀ, ਬੱਚਿਆਂ ਦੇ ਇਹਨਾਂ ਨੇ ਕੰਪਿਊਟਰ ਸੈਂਟਰ ਖੋਲ੍ਹਿਆ ਹੋਇਆ, ਬੱਚਿਆਂ ਨੂੰ ਬੁੱਕਸ, ਬੈਗ ਔਰ ਸਟੇਸ਼ਨਰੀ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨੇ ਜ਼ਰੂਰਤਾਂ ਨੇ ਬੱਚਿਆਂ ਦੀਆਂ, ਫੀਸਾਂ ਵੀ ਇਹ ਸੰਸਥਾ ਵੱਲੋਂ ਦਿੱਤੀਆਂ ਜਾਂਦੀਆਂ ਨੇ। ਤੇ ਬਹੁਤ ਅੱਛਾ ਉਪਰਾਲਾ ਇਹਨਾਂ ਦਾ ਜਿਹੜਾ ਇਹ ਹਰ ਸਾਲ ਇੱਕ ਅੱਛਾ ਸਮਾਜ ਦੇ ਜਿਹੜੇ ਸਮਾਜ ਸੇਵਕ ਬੰਦੇ ਨੇ ਉਹਨਾਂ ਨੂੰ ਵੀ ਬੁਲਾ ਕੇ ਸਨਮਾਨ ਕਰਦੇ ਨੇ। ਇਹਨਾਂ ਦੇ ਜਿਹੜੇ ਬਹੁਤ ਅੱਛੇ ਉਪਰਾਲੇ ਦੀ ਮੈਂ ਸਿਫਤ ਕਰਦਾ ਤੇ ਪਰਮਾਤਮਾ
ਔਰ ਅੱਜ ਜੋ ਸਾਡੇ ਇਹ ਐਨਜੀਓ ਦੇ ਚੇਅਰਮੈਨ ਸਾਹਿਬ ਆ, ਇਹ ਵੀ ਸਾਡੇ ਨਾਲ ਸੁਭਾਸ਼ ਜੀ, ਇਹ ਵੀ ਦੋ ਸ਼ਬਦ ਕਹਿਣਗੇ ਤੁਹਾਡੇ ਨਾਲ।
ਮੈਂ ਅੱਜ ਇੰਨਾ ਖੁਸ਼ ਹਾਂ ਅੱਛਾ, ਇਹ ਐਨਜੀਓ ਦੀ ਮੀਟਿੰਗ ਦੇਖ ਕੇ, ਕਿਉਂਕਿ ਅਸੀਂ ਮਹੇਸ਼ ਵਰਮਾ ਜੀ ਜਿਹੜੇ ਹੈਗੇ ਸਾਡੇ ਚੇਅਰਮੈਨ ਹੈਗੇ, ਇਹ 10 ਸਾਲ ਤੋਂ ਲਗਾਤਾਰ ਇਹ ਕੰਮ ਕਰ ਰਹੇ ਹਨ ਔਰ ਇਹਨਾਂ ਨੇ ਘੱਟੋ ਘੱਟ 10 ਸਾਲਾਂ ਦੇ ਵਿੱਚ 1000 ਅੱਖਾਂ ਦੇ ਆਪਰੇਸ਼ਨ ਕਰਾਏ ਨੇ ਔਰ ਮੇਰੇ ਖਿਆਲ ਹੈ ਕੋਈ 2000 ਬੋਤਲ ਖੂਨ ਦੀ ਜਿਹੜੀ ਅਸੀਂ ਡੋਨੇਟ ਕੀਤੀ ਹੈ, ਅਲੱਗ-ਅਲੱਗ ਹਸਪੀਟਲਾਂ ਵਿੱਚ ਸਾਡੀ ਜਮ੍ਹਾਂ ਹੈਗੀ। ਅਸੀਂ ਜਦੋਂ ਵੀ ਕੋਈ ਪੇਸ਼ੈਂਟ ਕਿਸੇ ਵੀ ਹਸਪੀਟਲ 'ਚ ਦਾਖਲ ਹੁੰਦਾ ਹੈ, ਅਸੀਂ ਫੋਨ ਨੰਬਰ ਦਿੱਤੇ ਹੋਏ ਹੈ ਕਿ ਤੁਹਾਨੂੰ ਖੂਨ ਦੀ ਲੋੜ ਹੈ ਤੇ ਸਾਡੇ ਮਹੇਸ਼ ਵਰਮਾ ਜੀ ਨੂੰ ਕਾਲ ਕਰੋ, ਤੁਹਾਨੂੰ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਗੱਲ ਤੋਂ ਤੁਹਾਨੂੰ ਖੂਨ ਦੀ ਬੋਤਲ ਉੱਥੇ ਪਹੁੰਚੂਗੀ। ਤੇ ਇਹ ਬਹੁਤ ਵੱਡਾ ਉਪਰਾਲਾ ਕਰਦੇ ਨੇ, ਬਹੁਤ ਵੱਡਾ ਕੰਮ ਕਰਦੇ ਨੇ, ਗਰੀਬਾਂ ਦੀ ਸਹਾਇਤਾ ਕਰਦੇ ਨੇ। ਅੱਜ ਬੱਚੇ ਜਿਹੜੇ ਬੁਲਾਏ ਗਏ ਆ ਝੁੱਗੀ ਝੌਂਪੜੀ ਵਾਲੇ, ਜਿਹੜੇ ਬੱਚੇ ਨੂੰ ਇਹ ਚੀਜ਼ਾਂ ਮਿਲਦੀਆਂ ਨਹੀਂ, ਖਾਣਾ ਪ੍ਰੋਪਰ ਮਿਲੂਗਾ ਇਹਨਾਂ ਨੂੰ, ਕਿਤਾਬਾਂ ਕਾਪੀਆਂ ਪ੍ਰੋਪਰ ਮਿਲਣਗੀਆਂ। ਤੇ ਅਸੀਂ ਲਗਾਤਾਰ 10 ਸਾਲ ਤੋਂ ਇਹਨਾਂ ਬੱਚਿਆਂ ਨੂੰ ਵੀ ਇਹ ਹੁੰਦੀ ਹੈ ਕਿ ਸਾਡਾ ਇੱਕ ਸਾਲ ਦੇ ਬਾਅਦ ਇੱਕ ਫੰਕਸ਼ਨ ਆ ਰਿਹਾ ਹੈ, ਸਾਨੂੰ ਉੱਥੇ ਚੀਜ਼ਾਂ ਮਿਲਣਗੀਆਂ, ਵਰਦੀਆਂ ਮਿਲਣਗੀਆਂ, ਕੱਪੜੇ ਮਿਲਣਗੇ, ਸਰਦੀਆਂ ਦੇ ਜਿੰਨੇ ਵੀ ਕੱਪੜੇ ਆ। ਕਈ ਪੇਰੈਂਟਸ ਇੱਦਾਂ ਦੇ ਵੀ, ਕਈ ਬੰਦੇ ਸਾਨੂੰ ਡੋਨੇਟ ਕਰਦੇ ਆ, ਕੋਈ ਆਪਣੇ ਘਰ ਦੇ ਪੁਰਾਣੇ ਕੱਪੜੇ ਵੀ ਹੁੰਦੇ ਆ, ਜੋ ਨਵੇਂ ਵੀ ਹੁੰਦੇ ਆ, ਉਹ ਵੀ ਦੇ ਦਿੰਦੇ ਆ। ਇਹ ਸਾਰੇ ਇਹਨਾਂ ਬੱਚਿਆਂ ਨੂੰ ਦਿੰਦੇ ਆ ਔਰ ਹਰ ਸਾਲ ਦਿੰਦੇ ਆ। ਭਗਵਾਨ ਕਰੇ ਲਗਾਤਾਰ ਅਸੀਂ ਦੇਈ ਜਾਈਏ, ਸਾਨੂੰ ਇੰਨਾ ਕੁ ਹੌਸਲਾ ਦੇਵੇ ਰੱਬ ਕਿ ਅਸੀਂ ਇਹ ਚੀਜ਼ਾਂ ਨੂੰ ਲਗਾਤਾਰ ਲਗਾਤਾਰ ਜਾਰੀ ਰੱਖੀਏ। ਧੰਨਵਾਦ।
ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ ਬਲੱਡ ਦੀ।
ਹਾਂਜੀ, ਬਲੱਡ ਦੀ।
ਇੱਕ ਐਨਜੀਓ ਨਾਲ ਸਾਡੀ ਪਹਿਲਾਂ ਵੀ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਸੀਗਾ ਜਿਹੜਾ ਸਾਨੂੰ ਬਲੱਡ ਡੋਨੇਟ ਕਰੂਗਾ, ਹਾਂਜੀ, ਅਸੀਂ ਉਹਨੂੰ ਬਲੱਡ ਦੇਵਾਂਗੇ।
ਐਸਾ ਕੋਈ ਗੱਲ ਨਹੀਂ, ਐਸੀ ਕੋਈ ਬਿਲਕੁਲ ਗੱਲ ਗਲਤ, ਜਿਸ ਐਨਜੀਓ ਨੇ ਗੱਲ ਕੀਤੀ ਹੈ, ਉਹ ਪਤਾ ਨਹੀਂ ਕਿਆ ਸੋਚ ਕੇ ਗੱਲ ਕੀਤੀ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮਹੇਸ਼ ਵਰਮਾ ਜੀ ਜਿਹੜੇ ਹੈਗੇ, ਜਿਹੜਾ ਨਿਸਵਾਰਥ ਸੇਵਾ ਸੰਸਥਾ ਜਿਹੜੀ ਅਸੀਂ ਚਲਾਉਂਦੇ ਆ, ਉਹ ਕੋਈ ਮੈਂਬਰ, ਕੋਈ ਕਮੇਟੀ ਦਾ ਮੈਂਬਰ ਇਹ ਗੱਲ ਨਹੀਂ ਕਹਿ ਸਕਦਾ। ਜਦੋਂ ਮਰਜ਼ੀ ਸਾਡੇ ਫੋਨ ਨੰਬਰ ਸਾਡੇ ਕੋਲ ਹੈ, ਸਾਡੇ ਹਰ ਜਗ੍ਹਾ ਫੋਨ ਨੰਬਰ ਹੈ, ਕਾਲ ਕਰੋ, ਰਿਸਪੌਂਸ, ਪ੍ਰੋਪਰ ਰਿਸਪੌਂਸ ਆਊਗਾ। ਪੇਸ਼ੈਂਟ ਦਾ ਨਾਮ ਸਾਨੂੰ ਭੇਜੋ, ਅਸੀਂ ਖੂਨ ਵੀ ਉੱਥੇ ਛੱਡ ਕੇ ਆਉਂਦੇ ਹਾਂ। ਧੰਨਵਾਦ ਜੀ।
ਮਹੇਸ਼
ਹਾਂਜੀ ਸਰ, ਜਿਹੜਾ ਅੱਜ ਐਨੂਅਲ ਫੰਕਸ਼ਨ ਕੀਤਾ ਗਿਆ, ਇਹਦੇ ਬਾਰੇ?
ਮੈਂ ਮਹੇਸ਼ ਵਰਮਾ, ਪ੍ਰੈਜ਼ੀਡੈਂਟ, ਨਿਸਵਾਰਥ ਸੇਵਾ ਸੰਸਥਾ। ਅੱਜ ਸਾਡੀ ਸੰਸਥਾ ਵੱਲੋਂ 10ਵਾਂ ਸਾਲਾਨਾ ਸਮਾਗਮ ਟਿੱਬਾ ਰੋਡ ਗਊਸ਼ਾਲਾ ਭਾਗ 2 ਵਿਖੇ ਰੱਖਿਆ ਗਿਆ, ਜਿਹਦੇ ਵਿੱਚ ਅਸੀਂ ਸਲਮ ਏਰੀਏ ਦੇ 150 ਤੋਂ 200 ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਕੱਪੜੇ, ਸਟੇਸ਼ਨਰੀ ਆਦਿ ਸਮਾਨ ਵੰਡਿਆ ਗਿਆ। ਸਾਡੀ ਸੰਸਥਾ ਪਿਛਲੇ 10 ਸਾਲਾਂ ਤੋਂ ਇਹੋ ਜਿਹੇ ਉਪਰਾਲੇ ਲਗਾਤਾਰ ਕਰਦੀ ਆ ਰਹੀ ਹੈ। ਇਸ ਤੋਂ ਇਲਾਵਾ ਅਸੀਂ ਮੈਡੀਕਲ ਕੈਂਪ, ਕੰਪਿਊਟਰ ਸੈਂਟਰ, ਸਿਲਾਈ ਸੈਂਟਰ, ਗਰੀਬ ਲੜਕੀਆਂ ਦੀ ਸ਼ਾਦੀਆਂ 'ਚ ਯੋਗਦਾਨ, ਰਾਸ਼ਨ ਲਈ ਯੋਗਦਾਨ, ਇਹੋ ਜਿਹੇ ਉਪਰਾਲੇ ਅਸੀਂ ਲਗਾਤਾਰ ਚਲਾਉਂਦੇ ਆ ਰਹੇ ਹਾਂ।
ਅਗਲਾ ਕੈਂਪ ਤੁਹਾਡੇ ਵੱਲੋਂ ਕਿਹੜਾ ਤੇ ਕਿਹੜੀ ਜਗ੍ਹਾ ਲਗਾਇਆ ਜਾਏਗਾ ਤੇ ਕਿੰਨੇ ਚਿਰ ਬਾਅਦ ਲਗਾਇਆ ਜਾਏਗਾ?
ਇੱਕ ਤਾਂ ਕੈਂਪ ਸਾਡਾ ਕੱਲ੍ਹ ਦੀ ਡੇਟ 'ਚ ਲੱਗਿਆ ਸੀ ਜੀ ਕਿਸ਼ੋਰ ਨਗਰ ਦੇ ਵਿੱਚ। ਅੱਜ ਸਾਡਾ ਸਾਲਾਨਾ ਸਮਾਗਮ ਸੀ। 15 ਦਿਨ ਬਾਅਦ ਸਾਡਾ ਇੱਕ ਹੋਰ ਕੈਂਪ ਲੱਗਣ ਜਾ ਰਿਹਾ ਜੀ, ਜਿਹਦੇ ਵਿੱਚ ਅਸੀਂ ਜ਼ਰੂਰਤਮੰਦ ਬੰਦਿਆਂ ਨੂੰ ਦਵਾਈਆਂ, ਟੈਸਟ ਵਗੈਰਾ ਸਾਰੇ ਫ੍ਰੀ ਕਰਦੇ ਆ ਜੀ। ਉਸ ਤੋਂ ਬਾਅਦ ਸਾਡੇ ਸੰਸਥਾ ਦੇ ਜਿਹੜੇ ਚੇਅਰਮੈਨ ਸਾਹਿਬ ਆ ਹਰੀਸ਼ ਬਾਂਸਲ ਜੀ, ਇਹਨਾਂ ਦਾ ਵੀ ਸਾਡੀ ਸੰਸਥਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਸਾਹਿਲ ਬਾਂਸਲ ਜੀ ਦਾ। ਤੇ ਇਸ ਤੋਂ ਇਲਾਵਾ ਸਾਡੇ ਡਾਕਟਰ ਭਗਵਾਨ ਦਾਸ ਜੀ ਜਿਹੜੇ ਰੈਗੂਲਰ, ਰਮਨ ਅਰੋੜਾ ਜੀ, ਇਹ ਰੈਗੂਲਰ ਕੈਂਪ ਦੇ ਵਿੱਚ ਆਪਣੀ ਡਿਊਟੀ ਦਿੰਦੇ ਨੇ ਸੇਵਾ ਦੀ ਭਾਵਨਾ ਦੇ ਨਾਲ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਸਾਡੀ ਸੰਸਥਾ ਦੇ ਨਾਲ ਜੁੜ ਕੇ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ। ਧੰਨਵਾਦ ਜੀ।
ਹਾਂਜੀ ਸਰ।
ਮੈਂ ਨਰਿੰਦਰ ਸ਼ਰਮਾ, ਜਨਤਾ ਇਨਕਲੇਵ ਲੁਧਿਆਣਾ ਤੋਂ ਇੱਥੇ ਜਿਹੜਾ ਅੱਜ ਨਿਸਵਾਰਥ ਸੇਵਾ ਸੰਸਥਾ ਰਜਿਸਟਰਡ NGO ਹੈ, ਉਹਦੇ ਸਮਾਗਮ 'ਚ ਸ਼ਾਮਲ ਹੋਇਆ ਸੀ। ਮੈਂ ਦੇਖਿਆ ਕਿ ਸਰਕਾਰ ਦਾ ਜੋ ਟੀਚਾ ਹੈ ਸਿਹਤ ਤੇ ਸਿੱਖਿਆ, ਇਹਨਾਂ ਨੇ ਉਹ ਦੋਨੇ ਟੀਚਿਆਂ ਨੂੰ ਪਕੜਿਆ ਹੋਇਆ ਹੈ। ਸਲਮ ਏਰੀਏ ਦੇ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਪੜ੍ਹਨ ਲਈ ਪ੍ਰੇਰਿਤ ਕਰਨਾ ਅਤੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ, ਉਹਦੇ ਲਈ ਇਹਨਾਂ ਵੱਲੋਂ ਇੱਕ ਜੋ ਕੰਪਿਊਟਰ ਸੈਂਟਰ ਵੀ ਖੋਲ੍ਹਿਆ ਗਿਆ, ਜਿਹਦੇ ਵਿੱਚ ਬੇਸਿਕ ਟ੍ਰੇਨਿੰਗ ਇਹ ਆਪਣੇ 25-30 ਬੱਚਿਆਂ ਨੂੰ ਦੇ ਰਹੇ ਨੇ ਰੈਗੂਲਰ ਟੀਚਰ ਰੱਖ ਕੇ। ਅਤੇ ਇਹਨਾਂ ਵੱਲੋਂ ਅੱਜ ਵੀ ਜੋ ਕਾਪੀਆਂ ਦੀ ਵੰਡ ਕੀਤੀ ਗਈ ਹੈ, ਗਰਮ ਕੱਪੜਿਆਂ ਦੀ ਵੰਡ ਕੀਤੀ ਗਈ ਹੈ, ਇਹ ਵੀ ਇੱਕ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਹੈ। ਇਹਨਾਂ ਵੱਲੋਂ ਡਾਕਟਰ ਭਗਵਾਨ ਦਾਸ ਜੀ ਵੱਲੋਂ ਇੱਕ ਜਿਹੜਾ ਉਹਨਾਂ ਦੇ ਸਹਿਯੋਗ ਨਾਲ ਬੱਚਿਆਂ ਦੀ ਸਿਹਤ ਦਾ ਚੈੱਕਅਪ ਕੀਤਾ ਜਾਂਦਾ ਹੈ, ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਮੈਂ ਕਿਹਾ ਇਹੋ ਜਿਹੀ ਸੰਸਥਾਵਾਂ, ਇਹਨਾਂ ਨੂੰ ਸਰਕਾਰ ਨੂੰ ਇਹਨਾਂ ਵਾਸਤੇ ਕੋਈ ਆਪਣਾ ਗ੍ਰਾਂਟ ਦੇਣੀ ਚਾਹੀਦੀ ਹੈ ਤਾਂ ਕਿ ਵੱਧ ਤੋਂ ਵੱਧ ਹੌਸਲੇ ਨਾਲ ਹੋਰ ਬੱਚਿਆਂ ਦਾ ਜਿਹੜਾ ਸਲਮ ਏਰੀਏ ਦੇ ਬੱਚੇ, ਜਿਹੜੇ ਸਰਕਾਰ ਦਾ ਵੀ ਇਹ ਹੈਗਾ ਕਿ ਸਲਮ ਏਰੀਏ ਦੇ ਬੱਚਿਆਂ ਨੂੰ ਪੜ੍ਹਾਇਆ ਜਾਵੇ। ਕਈ ਸੰਸਥਾਵਾਂ ਇਸ ਵਿੱਚ ਜੁੜੀਆਂ ਹੋਈਆਂ ਨੇ। ਇਹ ਸੰਸਥਾ ਦਾ ਵੀ ਬਹੁਤ ਵੱਡਾ ਉਪਰਾਲਾ ਹੈ। ਮੈਂ ਇਹਨਾਂ ਦਾ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇਸ ਸੰਸਥਾ ਨੇ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਮੈਂ ਵੀ ਸਮਝਦਾ ਕਿ ਮੈਂ ਅੱਜ ਇਹਨਾਂ ਨੂੰ ਆਪਣੀ ਆਪਸ਼ਨ ਦੇਵਾਂ ਕਿ ਮੈਨੂੰ ਵੀ ਇੱਕ ਮੈਂਬਰ ਦੇ ਤੌਰ 'ਤੇ ਇਹਨਾਂ ਨੂੰ ਮੈਨੂੰ ਸ਼ਾਮਲ ਕਰ ਲੈਣ। ਧੰਨਵਾਦ ਜੀ।
ਕਿੰਨੇ ਕੁ ਬੱਚਿਆਂ ਨੂੰ ਅੱਜ ਜਿਹੜੇ ਕਾਪੀਆਂ ਜਾਂ?
150 ਤੋਂ 200 ਦੇ ਵਿੱਚ ਬੱਚੇ ਸੀਗੇ, ਜਿਹੜੇ ਲੜਕੇ ਲੜਕੀਆਂ, ਮਤਲਬ ਕਿ ਪ੍ਰੀ ਪ੍ਰਾਇਮਰੀ, ਪ੍ਰਾਇਮਰੀ, ਮਿਡਲ ਤੱਕ ਦੇ ਬੱਚੇ ਸੀਗੇ। RK model school ਦੇ ਬੱਚਿਆਂ ਨੇ ਵੀ ਇੱਥੇ ਆਪਣਾ ਅੱਜ ਉਹ ਪ੍ਰੋਗਰਾਮ ਪੇਸ਼ ਕੀਤਾ। ਉਹਨਾਂ ਲਈ ਵੀ ਮੈਂ ਇਹ ਕਹਿੰਦਾ ਵੀ ਉਹਨਾਂ ਦਾ ਵੀ ਇੱਕ ਚੰਗਾ ਉਪਰਾਲਾ ਸੀ, ਇੱਕ ਛੁੱਟੀ ਵਾਲੇ ਦਿਨ ਇੱਕ ਸੰਸਥਾ ਦੇ ਨਾਲ ਜੁੜ ਕੇ ਉਹਨਾਂ ਨੇ ਆਪਣਾ ਜੋ ਗੀਤ ਪੇਸ਼ ਕੀਤਾ। ਇੱਕ ਬੱਚੇ ਨੇ, ਛੋਟੇ ਬੱਚੇ ਨੇ, ਗੀਤਾ ਸਾਰ, ਜੋ ਵਰਮਾ ਜੀ ਦਾ ਬੇਟਾ ਸੀ, ਉਹਨੇ ਵੀ ਗੀਤਾ ਸਾਰ ਪੜ੍ਹਿਆ ਸਟੇਜ 'ਤੇ। ਇਹੋ ਜਿਹੇ ਉਪਰਾਲੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਨੇ ਕਿ ਉਹਨਾਂ ਦੇ ਅੰਦਰਲਾ ਜੋ ਆਪਣਾ ਹੈ ਉਹਦਾ ਅੰਦਰਲਾ ਜਿਹੜਾ ਮਨ ਦੇ ਵਿੱਚੋਂ ਨਿਕਲਦੇ ਵਾਲ ਨੇ, ਉਹ ਬਾਹਰ ਆਪਣੇ ਨਿਕਲਦੇ ਨੇ, ਤਾਂ ਉਹ ਅੱਗੇ ਤੋਂ ਜਾ ਕੇ ਉਹ ਵੀ ਚੰਗੇ ਆਪਣੇ ਬੁਲਾਰੇ ਬਣਨਗੇ ਜਾਂ ਸਟੇਜ 'ਤੇ ਆਪਣਾ ਪ੍ਰੋਗਰਾਮ ਪੇਸ਼ ਕਰਨਗੇ।
ਸਰ, ਹਰੀਸ਼ ਬਾਂਸਲ ਜੀ ਜੋ ਚੇਅਰਮੈਨ, ਉਹਨਾਂ ਵੱਲੋਂ ਕਿਹਾ ਗਿਆ ਸੰਸਥਾ ਵੱਲੋਂ 1000 ਅੱਖਾਂ ਦੇ ਆਪਰੇਸ਼ਨ ਵੀ ਕਰਾਏ ਗਏ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਸਿਹਤ ਤੇ ਸਿੱਖਿਆ ਇਹਨਾਂ ਦਾ ਦੋ ਟੀਚੇ ਨੇ, ਉਸ ਲਈ ਇਹ ਉਪਰਾਲਾ ਕਰ ਰਹੇ ਨੇ। ਮੈਂ ਕਹਾਂਗਾ ਪਰਮਾਤਮਾ ਨੂੰ ਇੰਨਾ ਬਲ ਬਖਸ਼ੇ ਕਿ ਹਰ ਇੱਕ ਸਾਲ ਇਹਨਾਂ ਦਾ ਜਿਹੜੀ ਸੰਖਿਆ ਜਿਹੜੀ ਵੱਧਦੀ ਜਾਵੇ ਤੇ ਕੈਂਪ ਜਿਹੜੇ ਆ ਉਹ ਜਿਹੜੇ ਵਧੀਆ ਤੋਂ ਵਧੀਆ ਕੈਂਪ ਤੇ ਚੰਗੇ ਡਾਕਟਰ।
ਜਿਵੇਂ ਤੁਹਾਡੇ ਵੱਲੋਂ ਕਿਹਾ ਸਰਕਾਰਾਂ ਦੇ ਟੀਚੇ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ, ਤੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਨਾਂ ਦੇ ਨਾਲ ਸਾਥ ਨਹੀਂ ਦੇਣਾ ਚਾਹੀਦਾ?
ਮੈਂ ਇਹ ਕਹਿ ਰਿਹਾ ਵੀ ਜੇ ਸੰਸਥਾਵਾਂ ਨੇ ਜਿਹੜੀਆਂ ਰਜਿਸਟਰਡ ਨੇ, ਰਜਿਸਟਰ ਸੰਸਥਾ ਨੂੰ ਸਰਕਾਰ ਗ੍ਰਾਂਟ ਦਿੰਦੀ ਆ, ਚਾਹੇ ਉਹ ਕਿਸੇ, ਕਿਉਂਕਿ ਸੈਂਟਰ ਦੀਆਂ ਸਕੀਮਾਂ ਬਹੁਤ ਨੇ, ਸਪਾਂਸਰ ਸਕੀਮਾਂ ਨੇ ਜਿਹੜੀਆਂ ਸਿਹਤ ਵਾਸਤੇ ਹੁੰਦੀਆਂ ਨੇ, ਆਪਾਂ ਨੂੰ ਉਹਦੀ ਜਾਣਕਾਰੀ ਨਹੀਂ ਹੋਇਆ। ਮੈਂ ਵੀ ਉਪਰਾਲਾ ਕਰਾਂਗਾ ਕਿ ਮੈਂ ਮਤਲਬ ਕਿ ਜਿਹੜੀ ADC development ਨਾਲ ਅਸੀਂ ਮਿਲ ਕੇ, ਇਹਨਾਂ ਨਾਲ ਮਿਲ ਕੇ ਜਾ ਕੇ ਜਿਹੜੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ ਜਾਂ ਸਰਕਾਰ ਦੀਆਂ ਸਕੀਮਾਂ ਨੇ, ਰਾਜ ਸਰਕਾਰ ਦੀਆਂ, ਉਹਨਾਂ ਚੋਂ ਕੁਝ ਨਾ ਕੁਝ ਤੁਸੀਂ ਜਿਹੜੀ ਹੈਗੀ ਹੈ ਰਕਮ ਅਸੀਂ ਇਹਨਾਂ ਵਾਸਤੇ ਜਿਹੜਾ ਜਾਰੀ ਕਰਾਉਣ ਦੀ ਖੇਚਲ ਕਰੀਏ। ਧੰਨਵਾਦ ਜੀ।
ਸਾਡਾ ਕਹਿਣ ਦਾ ਮਤਲਬ
ਤਾਂ ਇਹੀ ਹੈ ਵੀ ਸਰਕਾਰ ਵੀ ਸਾਡਾ ਸਾਥ ਦੇਵੇ, ਅਸੀਂ ਵੀ ਚਲੋ ਜਿੰਨਾ ਕੁ ਉਪਰਾਲਾ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ, ਕਰ ਰਹੇ ਹਾਂ। ਹੋਰ ਵੀ ਅਸੀਂ ਹੰਭਲਾ ਮਾਰਦੇ ਹਾਂ ਵੀ ਜਿੰਨਾ ਵੀ ਹੈ। ਮੈਂ ਸ਼ਰਮਾ ਜੀ ਨੂੰ ਬੇਨਤੀ ਕਰਦਾ ਦੁਬਾਰਾ ਔਰ ਮੈਂ ਵੀ ਸਾਨੂੰ ਇਹ ਜੋ ਵੀ ਗ੍ਰਾਂਟ ਦੀ ਕੋਈ ਪੋਸੀਬਿਲਿਟੀ ਬਣਦੀ ਹੈ, ਸਾਨੂੰ ਕਰਾ ਕੇ ਦੇਣ। ਤੇ ਅਸੀਂ ਸਭ ਦੇ ਧੰਨਵਾਦ ਹਾਂ। ਅਸੀਂ ਕਹਿੰਦੇ ਵੱਧ ਤੋਂ ਵੱਧ ਬੱਚੇ ਹੋਰ ਜਿੰਨੇ ਕੁ ਹੋ ਸਕਦਾ ਅਸੀਂ ਸਭ ਦਾ ਯੋਗਦਾਨ ਮਤਲਬ ਦਈਏ, ਸਭ ਨੂੰ ਦਈਏ ਤੇ ਬੱਚੇ ਅੱਗੇ ਅੱਗੇ ਖੂਬ ਤਰੱਕੀ ਕਰਨ। ਧੰਨਵਾਦ।
ਬੈਕ ਸਾਈਡ ਤੇ ਚਲੋ ਜੀ।
ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਸਾਡੇ ਮਹੇਸ਼ ਵਰਮਾ ਜੀ, ਜੋ ਪਿਛਲੇ ਕਈ ਸਾਲਾਂ ਤੋਂ ਨਿਸਵਾਰਥ ਸੇਵਾ ਸੰਸਥਾ ਚਲਾ ਰਹੇ ਨੇ। ਮੈਂ ਪਹਿਲਾਂ ਵੀ ਇਹਨਾਂ ਦੇ ਕਈ ਫੰਕਸ਼ਨ ਅਟੈਂਡ ਕਰ ਚੁੱਕਿਆ, ਬਟ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਇੰਨੇ ਨੌਜਵਾਨ ਜੋ ਸਰਕਾਰ ਦੀ ਜ਼ਿੰਮੇਵਾਰੀਆਂ ਨੂੰ ਜਾਂ ਸਰਕਾਰ ਦੇ ਕੰਮਾਂ ਨੂੰ ਆਪਣੇ ਕੰਮ ਸਮਝ ਕੇ ਇਸ ਬੱਚਿਆਂ ਵਾਸਤੇ ਇੰਨਾ ਕੁਝ ਕਰ ਰਹੇ ਨੇ। ਪੜ੍ਹਾਈ, ਐਜੂਕੇਸ਼ਨ ਜੋ ਸਾਡਾ ਬੁਨਿਆਦੀ ਹੱਕ ਆ, ਉਹ ਮੇਰੇ ਹਿਸਾਬ ਨਾਲ ਵੀ NGO ਦਾ ਤਾਂ ਕੰਮ ਬਣਦਾ ਹੀ ਬਣਦਾ ਵਾ, ਨਾਲ ਨਾਲ ਸਰਕਾਰਾਂ ਦਾ ਵੀ ਬਣਦਾ ਵਾ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਨੂੰ ਪ੍ਰਮੋਟ ਵੀ ਕਰਨਾ ਚਾਹੀਦਾ। ਮੈਂ ਸਰਕਾਰ ਨੂੰ ਕਹੂੰਗਾ ਕਿ ਇਹੋ ਜਿਹੀ ਸੰਸਥਾ ਜੋ ਰਜਿਸਟਰਡ ਨੇ, ਜੋ ਸੁਸਾਇਟੀ ਵਾਸਤੇ ਇੰਨੇ ਵਧੀਆ ਕੰਮ ਕਰ ਰਹੇ ਨੇ, ਇਹਨਾਂ ਦੀ ਵੱਧ ਤੋਂ ਵੱਧ ਹੈਲਪ ਵੀ ਕਰਨੀ ਚਾਹੀਦੀ ਆ ਤੇ ਇਹਨਾਂ ਨੂੰ ਸਪੋਰਟ ਵੀ ਕਰਨਾ ਚਾਹੀਦਾ ਵਾ।
ਜਿਵੇਂ ਕਿ ਇਹ ਨੌਜਵਾਨ ਜੋ ਜੁੜੇ ਹੋਏ ਨੇ ਸੇਵਾ ਵੱਲ, ਕੁਝ ਨੌਜਵਾਨ ਇਸ ਤਰ੍ਹਾਂ ਦੇ ਨਸ਼ਿਆਂ ਵੱਲ ਤੁਰੇ ਹੋਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹ ਤਾਂ ਜੀ ਜਿਹੜੇ ਨਸ਼ੇ 'ਚ ਗਏ ਨੇ, ਇਹਨਾਂ ਨੂੰ ਤਾਂ ਇਹ ਚਾਹੀਦਾ ਜੀ ਸਰਕਾਰਾਂ ਨੂੰ ਵੀ ਇਹਨਾਂ ਤੇ ਜਿਹੜੇ ਨਸ਼ਾ ਵੇਚਣ ਵਾਲੇ ਨੇ, ਇਹਨਾਂ ਨੂੰ ਨੱਥ ਪਾਉਣ। ਇਹੋ ਜਿਹੇ ਪ੍ਰੋਗਰਾਮ ਮੈਂ ਕਹਿੰਦਾ NGO ਦੇ ਨਹੀਂ, ਸਰਕਾਰਾਂ ਨੂੰ ਵੀ ਕਰਾਉਣੇ ਚਾਹੀਦੇ ਨੇ, ਜਿੱਥੇ ਅਸੀਂ ਹੈਲਥ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਅੱਜ ਜਿਹੜੇ ਮਹੇਸ਼ ਜੀ ਆ ਕੰਮ ਕਰ ਰਹੇ ਨੇ, ਠੀਕ ਹੈ ਜੀ, ਇਹਦੇ ਵਿਚਕਾਰ ਸਰਕਾਰਾਂ ਨੂੰ ਵੀ ਆਉਣਾ ਚਾਹੀਦਾ ਵੱਧ ਚੜ੍ਹ ਕੇ ਇਹੋ ਜਿਹੇ NGO ਦੀ ਸਪੋਰਟ ਵਾਸਤੇ ਤੇ ਪ੍ਰੋਗਰਾਮ ਕਰਾਉਣੇ ਚਾਹੀਦੇ ਨੇ, ਤਾਂ ਕਿ ਜੋ ਪੀੜ੍ਹੀ ਸਾਡੀ ਪਿੱਛੇ ਇੱਕ ਖਰਾਬ ਹੋ ਚੁੱਕੀ ਆ, ਉਹ ਅੱਗੇ ਨਾ ਖਰਾਬ ਹੋਵੇ। ਇਹ ਬੱਚਿਆਂ ਨੂੰ ਐਜੂਕੇਸ਼ਨ ਦਾ ਹੱਕ ਇਹ ਸਾਨੂੰ ਦੇਣਾ ਨਹੀਂ ਚਾਹੀਦਾ, ਇਹਨਾਂ ਦਾ ਹੱਕ ਆ, ਇਹਨਾਂ ਨੂੰ ਮਿਲਣਾ ਹੀ ਚਾਹੀਦਾ।
ਪਰ ਇਹਨਾਂ ਵੱਲੋਂ ਮੈਡੀਕਲ ਔਰ ਬਲੱਡ ਕੈਂਪ ਦੇ ਵੀ ਕੈਂਪ ਲਗਾਏ ਜਾਂਦੇ ਨੇ, ਕੀ ਕਹਿਣਾ ਚਾਹੋਗੇ ਸੰਸਥਾ ਬਾਰੇ ਦੁਬਾਰਾ ਫਿਰ?
ਜੀ, ਇਹੀ ਗੱਲ ਹੈ ਜੀ, ਜੋ ਸੰਸਥਾ ਇਹ ਕਰ ਰਹੀ ਹੈ, ਇਹ ਬਹੁਤ ਤਾਰੀਫ ਦੇ ਕਾਬਲ ਆ, ਠੀਕ ਹੈ ਜੀ। ਜੋ ਅੱਜ ਨਸ਼ਿਆਂ ਵੱਲ ਨੌਜਵਾਨ ਜਾ ਰਹੇ ਨੇ ਔਰ ਮਹੇਸ਼ ਵਰਮਾ ਵਰਗੇ ਨੌਜਵਾਨ ਇਸ ਕੰਮ ਨੂੰ ਕਰ ਰਹੇ ਨੇ ਤੇ ਇਹ ਬਹੁਤ ਸਰਾਹਨਾਯੋਗ ਆ, ਠੀਕ ਹੈ ਜੀ। ਸਾਨੂੰ ਸਾਰਿਆਂ ਨੂੰ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਤੇ ਇਹੋ ਜਿਹੇ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹਰ ਕਿਸੇ ਨੂੰ।
ਜੇ ਕਦੀ ਤੁਹਾਨੂੰ ਕਿਸੇ ਜਗ੍ਹਾ ਤੇ ਮੌਕਾ ਮਿਲਦਾ ਵਾ ਨਸ਼ੇ ਨੂੰ ਪਿੱਛੇ ਕਰਨ ਖਿਲਾਫ, ਤੁਸੀਂ ਕੀ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰੋਗੇ?
ਨਸ਼ੇ ਨੂੰ
ਨਸ਼ੇ ਰੋਕਣ ਦੇ ਲਈ।
ਆਪਣਾ ਕੁਐਸਚਨ ਰਿਪੀਟ ਕਰੋ।
ਜੇ ਤੁਹਾਨੂੰ ਕਿਤੇ ਮੌਕਾ ਮਿਲਦਾ, ਨਸ਼ੇ ਨੂੰ ਰੋਕਣ ਦੇ ਲਈ ਤੁਹਾਡੇ ਵੱਲੋਂ ਕੋਈ ਮੁਹਿੰਮ ਚਲਾਈ ਜਾਊਗੀ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਜਾਊ ਤੁਹਾਡੇ ਵੱਲੋਂ?
ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਜੀ, ਜੋ ਮੈਨੂੰ ਅੱਜ ਲੱਗ ਰਿਹਾ ਜੀ, ਸਭ ਤੋਂ ਜ਼ਰੂਰੀ ਐਜੂਕੇਸ਼ਨ ਆ। ਜੇਕਰ ਸਾਡੇ ਬੱਚੇ ਐਜੂਕੇਟ ਹੋਣ ਤਾਂ ਉਹ ਇਹਨਾਂ ਰਸਤਿਆਂ 'ਚ ਜਾਣ ਹੀ ਨਾ, ਜੋ ਕਿ ਅੱਜ ਇਸ ਪ੍ਰੋਗਰਾਮ ਦਾ ਮੇਨ ਮੋਟਿਵ ਰਿਹਾ, ਜੋ ਡਿਸਟ੍ਰੀਬਿਊਸ਼ਨ ਕੀਤੀ ਗਈ ਡਰੈਸ ਦੀ, ਬੱਚਿਆਂ ਦੀ ਸਟੇਸ਼ਨਰੀ ਦੀ, ਠੀਕ ਹੈ ਜੀ। ਮੈਂ ਤਾਂ ਕਹਿੰਦਾ ਜੀ, ਇਹੋ ਜਿਹੀ ਸੰਸਥਾ ਨੂੰ ਸਕੂਲ ਵੀ ਓਪਨ ਹੋਣੇ ਚਾਹੀਦੇ ਆ। ਸਰਕਾਰੀ ਸਕੂਲ ਤਾਂ ਹੈਗੇ ਨੇ, ਕੁਝ ਇਹੋ ਜਿਹੀ ਐਨਜੀਓ ਨੂੰ ਵੀ ਸਪੋਰਟ ਕਰਨੀ ਚਾਹੀਦੀ ਹੈ ਕਿ ਜੋ ਇੰਟੈਂਸ਼ਨਲੀ ਸਰਕਾਰ ਤਾਂ ਚਲੋ ਆਂਦੀ ਆ ਜਾਂਦੀ ਆ, ਆਪਾਂ ਜਾਣਦੇ ਆ ਕੀ ਕੰਮ ਹੁੰਦਾ ਕੀ ਨਹੀਂ ਹੁੰਦਾ, ਲੇਕਿਨ ਇਹ ਐਨਜੀਓ ਜਿਹੜੀ ਇਹੋ ਜਿਹੀਆਂ ਨੇ, ਇਹਨਾਂ ਨੂੰ ਤਾਂ ਕਿਸੇ ਚੀਜ਼ ਦਾ ਲਾਲਚ ਨਹੀਂ। ਇਹ ਕਿਵੇਂ ਕਿਵੇਂ ਕਰਕੇ ਕਰ ਰਹੇ ਨੇ, ਇਹ ਤਾਂ ਜੀ ਬਹੁਤ ਵੱਡਾ ਕੰਮ ਹੈ ਜੀ ਮੇਰੇ ਹਿਸਾਬ ਨਾਲ।
ਧੰਨਵਾਦ।
ਠੀਕ ਹੈ ਸਰ।